ਜੇ ਤੇ ਘਰ ਵਿੱਚ ਚਾਰ ਦਾਣੇ ਨੇ, ਅਮੀਰੀ ਹੈ, ਤੇ ਭਾਵੇਂ ਅਮੀਰਾਂ ਦੇ ਕਾਕੇ ਨੂੰ ਗੱਲ ਕਰਨ ਦੀ ਅਕਲ ਨਾ ਵੀ ਹੋਵੇ ਨਾ, ਨਿਕੰਮੀ ਗੱਲ ਕਰਦਾ ਹੋਵੇ, ਫਿਰ ਵੀ ਸਭਾ ਵਿੱਚ ਉਹਦਾ ਅਸਰ ਹੁੰਦਾ ਵੀ ਬੜੇ ਅਮੀਰ ਨੇ ਲੋਕ। ਗੱਲ ਦਾ ਵਜ਼ਨ ਵੱਧ ਜਾਂਦਾ ਤੁਹਾਡੀ ਜੇਬ 'ਚ ਪੈਸਾ ਹੋਵੇ ਤੇ। ਤੇ ਦੂਜੇ ਬੰਨੇ ਗਰੀਬੀ ਹੋਵੇ, ਪੱਲੇ ਦਾਣੇ ਨਾ ਹੋਣ, ਜਿੱਡਾ ਚਾਹੇ ਕੋਈ ਗੱਲ ਕਰ ਬੰਦਾ ਹੈ, ਪਰੇ ਪੰਚਾਇਤ ਵਿੱਚ ਉਹਦੀ ਗੱਲ ਦਾ ਅਸਰ ਨਹੀਂ ਹੁੰਦਾ, ਸਭਾ ਵਿੱਚ ਉਹਦਾ ਅਸਰ ਨਹੀਂ ਹੁੰਦਾ, ਕਿਉਂਕਿ ਜੇਬ ਭਾਰੀ ਨਹੀਂ ਹੈ। ਮੱਖੀਆਂ ਓਨਾ ਚਿਰ ਬਹਿੰਦੀਆਂ ਨੇ ਜਿੰਨਾ ਚਿਰ ਗੁੜ ਹੈ, ਮਿੱਠਾ ਹੈ। ਮਿੱਠਾ ਖਤਮ ਤੇ ਮੱਖੀਆਂ ਉੱਡ ਜਾਂਦੀਆਂ। ਸ਼ਰੀਕਾਂ ਦੀ, ਰਿਸ਼ਤੇਦਾਰਾਂ ਦੀ ਸਾਂਝ ਇੱਥੋਂ।